ਤਿੰਨ। ਦੇਖ, ਸ਼ਾਂਤੀ ਆ ਉਰੇ ਤਾਂ ਸ਼ਾਂਤੀ। ਮੇਰਾ ਸਾਲਾ ਲੋ ਨੇ ਪਿੰਡਾ ਫੂਕਤਾ। ਪਹਿਲਾਂ ਤਾਂ ਮੈਂ ਧੁੱਪੇ ਬੈਠਾ ਰਿਹਾ 2 ਘੰਟੇ, ਹੈਂ, ਟੈਂਪਰੇਚਰ 400 ਤੇ ਵਗ ਗਿਆ ਸੀਗਾ।
ਨਹੀਂ, ਚੰਗਾ ਸਿੱਧਾ। ਚਲੋ।
ਕੰਮ ਗਿਆ ਹੋਇਆ। ਮੈਂ ਉਹ ਕਹਿ ਦੂੰ ਵੀ ਕਿ ਹੈਪੀ ਕਿੱਥੇ ਆ? ਉਹਦਾ ਜੇ ਵਿਆਹੁਣ ਗਏ ਹੋਏ ਨੇ, ਮੈਨੂੰ ਘਰ ਸਮਾ ਕੇ। ਕਹੇ ਯਾਰ ਦੱਸ ਕੇ ਗਈ ਨਹੀਂ, ਕਿਉਂ ਝੇੜਾ ਕਰਦਾ? ਮੈਂ ਵੀ ਜਦੋਂ ਤੈਨੂੰ ਪਤਾ ਵੀ ਝੇੜ ਕਰੂੰਗਾ ਮੈਂ, ਤੂੰ ਮੇਰੇ ਨਾਲ ਫਾਨੇ ਕਿਉਂ ਲੈਣਾ? ਪੁੱਠਾ ਕੰਮ ਬੋਲਦਾ ਪ੍ਰਾਹੁਣਿਆ। ਮੈਂ ਕਿਹਾ ਕੰਮ ਕੀ ਤੀ? ਕਹੇ ਕੰਮ ਤਾਂ ਇਹ ਤੀਗਾ, ਮੁਰਗਾ ਹੈਗਾ ਮੇਰਾ ਸਾਲਾ, ਦੂਜੇ ਮੁਰਗਿਆਂ ਨੂੰ ਮਾਰਦਾ ਉਹ, ਮੁਰਗੀਆਂ ਨੂੰ, ਨਾਲੇ ਮੁਰਗਿਆਂ ਨੂੰ। ਉਹ ਕੱਲਾ ਫੜ ਕੇ ਅੱਡ ਡਾਉਣਾ ਖੁੱਡੇ 'ਚ। ਹੈਪੀ ਫੜ ਲੂ ਉਹਨੂੰ। ਮੈਂ ਆਖੂੰ ਹੈਪੀ ਨਹੀਂ ਫੜਦਾ, ਮੈਂ ਹੀ ਜਾਂਦਾ ਤੇਰੇ ਨਾਲ।
ਚਲੋ ਜੀ।
ਮੈਂ ਕਹਿੰਦੀ
ਦੋ ਦੋ ਕੁ ਤਾਂ ਕੱਢ ਮੁਰਗੇ। ਹੋਰ ਆ ਦਾਣੇ ਪਾ ਲਈ ਇਹਨੂੰ ਹੁਣ। ਉਹ ਦਵਾਈ ਲੈ ਲੈ ਘਰੇ ਜਾ ਕੇ। ਮੰਮੀ ਨੇ
ਸਾਰੇ ਖੜੇ ਕਰ। ਮੇਰਾ ਉਪਰਾ ਕਰਕੇ ਰੌਲਾ ਪਾਉਂਦਾ ਇਹ। ਉਪਰਾ ਕਰਕੇ ਰੌਲਾ ਪਾਉਂਦਾ ਇਹ।
ਸੀਲ ਤੋਂ ਬਾਅਦ ਕਰ ਲਈ
ਤੇ ਮੜੇ ਗਾਣੇ ਦੋ ਚਾਰ।
ਕਹਿੰਦਾ ਜੀ ਜਦੋਂ ਮੈਂ ਸੀਨ ਕਰਦਾ, ਮੇਰਾ ਪਿਸ਼ਾਬ ਦਾ ਜ਼ੋਰ ਪੈਣ ਲੱਗ ਗਿਆ।
ਜੇ ਕਰਦਾ ਫਿਰ ਤਾਂ ਕਰ ਦਿੰਦਾ, ਦੱਸ ਦੇ, ਫਿਰ ਰੋਕ ਲੈਂਦਾ।
ਉਹ ਚੱਕ ਲੈ।
ਉਹ ਬੰਦਾ ਕਹਿੰਦਾ ਜਦੋਂ ਮੈਂ ਸੀਨ ਕਰਦਾ, ਮੇਰਾ ਬਾਥਰੂਮ ਦਾ ਜ਼ੋਰ ਪੈਣ ਲੱਗ ਜਾਂਦਾ, ਕਹਿੰਦਾ ਮੈਨੂੰ ਐਂ ਲੱਗਦਾ ਮੇਰਾ ਬਾਥਰੂਮ ਆਉਂਦਾ ਹੈਗਾ।
ਦੇਖ ਕੇ ਇਹਦੇ ਵਿੱਚ ਨਿਕਲ ਜੇ।
ਉਹ ਪਹਿਲੀ ਨਾ ਪੜਾਕੇ ਮੁਕਾ ਦਿਆਂ ਉਹਨੇ ਤਾਂ।
ਮੈਂ ਤਾਂ ਸੀ ਵੀ ਰਹਿੰਦਾ ਕਦੇ ਪਹਿਲੀ ਤੇ ਉੱਪਰ ਕਰ ਦਿੰਦਾ।
ਆ ਹੁਣ ਤਾਂ ਡਰਦੇ ਨੇ, ਐਡਾ ਵੱਡਾ ਬੰਦਾ ਦੇਖਿਆ ਨਹੀਂ ਇਹਨਾਂ ਨੇ ਕਦੇ।
ਇੱਥੇ ਸਿੱਟ ਲੈ ਖਾਸੇ ਸਾਰੇ ਦਾਣੇ, ਮੈਂ ਕਹੂੰਗਾ ਆਹ ਫਿਰਦੇ ਨੇ।
ਬਸ ਇਹ ਤਾਂ ਫਿਰਦੇ ਰਹਿੰਦੇ। ਲੈ ਚਲਾ ਓਏ।
ਆ ਗਿਆ,
ਲੈ ਪਰਾਂ ਹੋ ਜਾਓ ਸਿਆਣ ਸਾਰੇ।
ਓਏ ਆ ਚੱਕ ਲੈ ਚਲਾਓ।
ਲੈ
ਆ ਲਫਾਫਾ ਧਰ ਦੇ ਬਈ, ਉਹ ਲਫਾਫਾ ਫੜ ਲੈ ਬਾਈ ਤੋਂ।
ਤੂੰ ਉਹ ਤੇ ਰੱਖ ਸਤਰੇ।
ਯਾਰ ਇੱਧਰ ਕਿਉਂ?
ਵੇ ਬੇੜਾ ਬੈਠਾ ਮੇਰੇ ਤੇ ਕਿਉਂ ਪਾਈ ਜਾਂਦਾ, ਮੈਨੂੰ ਕੋਈ ਗਿੱਲੀ ਕਰਦਾ, ਮੈਂ ਤਾਂ ਮਸਾਂ ਤਿਆਰ ਹੋਈ ਐ।
ਹਾਂ, ਦੇਖ ਆਉਂਦਾ ਨਜ਼ਾਰਾ ਨਾ ਜਰਾ, ਪੋਲੀ ਕਰਕੇ ਲੈ ਜਾਊਂਗੀ ਤੀਵੀਂ ਨੂੰ ਮੈਂ।
ਵੇ ਮੈਨੂੰ ਚੱਕਰ ਆਉਣ ਲੱਗ ਗਿਆ, ਬਾਹਰ ਆ ਜਾ।
ਜਮਾ ਪੋਲੀ ਕਰਕੇ ਕਾਹਨੂੰ। ਹਾਂ, ਸਾਈ ਦੀ ਸਬਰ ਦੀ ਫਿਰਦੀਆਂ, ਕੀ ਗੱਲ ਨਹੀਂ, ਕੀ ਗੱਲ ਆ?
ਮੈਂ ਤਾਂ ਸਜੂੰਗੀ, ਪੇਕੀ ਜਾਣਾ ਹੁੰਦਾਗਾ ਸਾਲ ਪਿੱਛੋਂ, ਉਹ ਵੀ ਨਹੀਂ ਲੈ ਕੇ ਜਾਂਦਾ ਹੈਗਾ।
ਸਜੂਗੀ ਪੇਕੀ ਜਾਣਾ, ਪੇਕੇ ਪੇਕੇ ਮੇਰੇ ਸਾਲੇ ਗਾਂ ਮੂਰੇ ਮਲਾਣਾ ਲਈ ਬੈਠੇ ਨੇ ਤੈਨੂੰ। ਹਾਂ,
ਸੁਰਖੀ ਬਿੰਦੀ ਤੇ ਹੀ ਮੱਚੀ ਜਾਂਦਾ, ਹੋਰ ਕੀ ਲੈ ਕੇ ਦੇਤਾ ਮੈਨੂੰ ਐ ਦੱਸ।
ਉਹਨਾਂ ਵਾਲੀ ਖਾ ਲਈ ਮਿਲਕ ਕੇਕ ਤੂੰ, ਪੇਕੇ ਵਾਲਾ, ਪੇਕੇ ਵਾਲਾ ਖਾਊ ਮਿਲਕ ਕੇਕ।
ਵੇ ਆ ਦੇਖ ਲੈ, ਪੱਗ ਵੀ ਗਿੱਲੀ ਹੋਣ ਲੱਗ ਗਈ। ਵੇ ਬਾਹਰੇ ਨਿਕਲਿਆ ਬੈਰੀਆ।
ਟਾਈਮ ਲੱਗੂ, ਟਾਈਮ ਲੱਗੂ।
ਹਾਏ ਰੱਬਾ ਮੇਰਿਆ, ਮੈਂ ਕੀ ਕਰਾਂ,
ਤੇਰਾ ਵਾਤਾਵਰਨ, ਇਹ ਤਾਂ ਵਾਤਾਵਰਨ ਖਰਾਬ ਨਹੀਂ, ਧੂੰਆਂ ਉੜਦਾ ਥਰਮਲ ਦਾ।
ਇਹ ਨਹੀਂ ਨਿਕਲਦਾ। ਵੇ ਗੱਲ ਸੁਣ ਲੈ।
ਹਾਂ ਹਾਂ, ਝੀਲਾਂ ਕੋਲ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਬੇਮਾਈਆ। ਉਦੋਂ ਘੰਟਾ ਮਾਰੇ ਨਿਕਲੀ ਹੁੰਦੀ ਨਾ, ਜਿਹੜਾ ਮੈਂ ਡੇਢ ਘੰਟਾ ਬਾਹਰੇ ਧੁੱਪੇ ਬਹਿ ਕੇ ਕੱਟਿਆ, ਮੈਨੂੰ ਪਤਾ, ਮੈਨੂੰ ਪਤਾ ਹੈ। ਮੇਰੇ ਤਾਂ ਲੂ ਕੰਡੇ ਮੱਚ ਗਏ, ਲੋਕਾਂ ਦੇ ਖੜੇ ਹੁੰਦੇ ਨੇ ਮੇਰੇ। ਸ਼ਾਂਤੀ ਆ ਉਰੇ ਤਾਂ ਸ਼ਾਂਤੀ। ਮੇਰਾ ਸਾਲਾ ਲੋ ਨੇ ਪਿੰਡਾ ਫੂਕਤਾ। ਪਹਿਲਾਂ ਤਾਂ ਮੈਂ ਧੁੱਪੇ ਬੈਠਾ ਰਿਹਾ 2 ਘੰਟੇ ਹੈ, ਟੈਂਪਰੇਚਰ 400 ਤੇ ਵਗ ਗਿਆ ਸੀਗਾ, ਉੱਤੋਂ ਰਹਿੰਦੀ ਖੁੰਦੀ ਸੀਟ ਤੱਤੀ। ਮੇਰਾ ਸਾਲਾ ਉੱਤੋਂ ਲੋ ਚੱਲੇ। ਆ ਦੇਖ ਲੈ ਇੱਧਰ, ਚੱਲ ਹਰੇ ਬਾਈ ਤੀ। ਮੈਂ ਕਹਿੰਦਾ ਤੂੰ ਵੀ ਆ ਵਿੱਚ ਨਹੀਂ ਦੇਖ ਨਜ਼ਾਰੇ ਜਲਵਾ ਯਾਰਾਂ ਦਾ।
ਤੇਰਾ ਹੋਏ ਵੇ ਬੇੜਾ, ਦੇਖ ਲੈ, ਮੈਨੂੰ ਪਤਾ ਕਿਹੜੀ ਸ਼ਾਂਤੀ ਭਾਲਦਾ ਤੂੰ, ਕਲੇਸ਼ ਪਾ ਕੇ ਜਾਨਾ ਹੁੰਨਾ ਆਈ ਵਾਰੀ।
ਏ ਹੇ,
ਵੇ ਕਦੇ ਸੁੱਖ ਦੇ ਸਾਹ ਨਾ ਗਿਆ ਮੇਰੇ ਪੇਕੀ।
ਦੇਖ, ਆ ਦੇਖ,
ਮਰਨਾ ਡੱਡ ਜਾ, ਬਾਹਰ ਨਹੀਂ ਨਿਕਲਦਾ ਹੈਗਾ, ਦੇਖ ਲੈ। ਵੇ ਰੁੜ ਜਾਏਗਾ ਵਿੱਚ, ਮਰ ਜਾਏਗਾ ਤੇ
ਦੇਖ ਤੇਰਾ ਯਾਰ, ਤੇਰੇ ਯਾਰ ਨੂੰ ਕੱਦਣਾ ਆਉਂਦਾ। ਦੇਖ,
ਕਿਵੇਂ ਮਾਰਦਾ ਲੱਤਾਂ ਮਗਰ ਮੱਛ ਵਾਂਗੂ।
ਗੁੱਚਾ ਲਾ ਕੇ ਦਿਖਾਵਾਂ,
ਵੇ ਬਾਹਰੇ ਨਿਕਲਿਆ, ਹਾੜੇ ਹੱਥ ਬਣਾ ਲਾ, ਬਾਹਰੇ ਨਿਕਲਿਆ।
ਗੁੱਚਾ ਲਾ ਕੇ ਦਿਖਾਵਾਂ ਗੁੱਚਾ।
ਬਸ ਲੋੜ ਨਹੀਂ ਹਜੇ, ਉੱਥੇ ਜਾ ਕੇ ਪਤਾ ਨਹੀਂ ਉਹਨਾਂ ਦਾ ਕੀ ਜਲੂਸ ਕੱਢੇਗਾ ਤੂੰ।
ਇਹਦਾ ਟਾਈਮ ਲੱਗੂ ਬਈ, ਇਹਦਾ ਟਾਈਮ ਲੱਗੂ,
ਦੇਖੀ ਐਂ ਕਿਉਂ ਕਰਦਾ, ਨਿਕਲਿਆ ਬਾਹਰੇ।
ਫੇਰ ਹੀ ਆਏਗੀ ਬੱਤ ਜਿਵੇਂ ਕਹਿੰਦੀ ਤੀ ਨਾ। ਹਜੇ ਤਾਂ ਟਾਈਮ।
ਇੱਥੇ ਰੱਖ, ਐਂ ਰੱਖ ਫੜ ਕੇ ਬਾਈ।
ਓਏ ਇੱਕ ਐ ਕਰ, ਸਾਹਮਣੇ ਵੀ ਇੱਥੇ ਹੀ ਮਾਰ ਤਾਂ ਤੋਂ ਐ ਕਰਕੇ ਦੇਖੀ, ਐ ਮਾ ਐ ਐ ਸਾਹਮਣੇ।
ਇੱਥੇ ਹੀ ਮਾਰਾਂਗੇ ਬਈ।
ਓਏ ਐ ਕਰ, ਇਹਨੂੰ ਖੜਾ ਖੜਾ ਹਜੇ ਇੱਥੇ ਹੈਪੀ ਥੰਬਨੇਲ ਮਾਰ ਐ ਕਰਕੇ।
ਸਾਹਮਣੇ ਖਿਚਾਉਣੇ
ਆਹ ਫਰੇਮ 'ਚ, ਆਹ ਫਰੇਮ 'ਚ ਥੰਬਨੇਲ ਮਾਰ। ਇਹ ਇੱਥੇ ਖੜੀ ਹੋਊਗੀ ਲਵੀ, ਚਾਹੇ ਉਧਰੋਂ ਮਾਰ ਲੈ, ਵਿੱਚੋਂ ਨਾ ਮਾਰ ਚਾਹੇ ਯਾਰ।
ਵਿੱਚੋਂ ਵਧੀਆ ਹੋਊਗਾ ਬਾਈ। ਇੱਕ ਦੋ ਹੈਪੀ ਤੋਂ ਮਰਾਉਣੇ ਬਾਈ।
ਇੱਕ ਅੱਧੀ ਸਾਲ ਦੁਬਾਰੇ ਮਾਰ ਲਈ।
ਹਾਂ ਹਾਂ, ਉਹਦਾ ਕੋਈ ਚੱਕਰ ਨਹੀਂ। ਐ ਕਰ, ਇੱਕ ਇੱਕ ਦੀ ਵਿੱਚ ਖੜ ਕੇ ਮਾਰ ਲਾ, ਇੱਕ ਦੀ ਇਧਰੋਂ ਸਾਈਡ ਤੋਂ ਮਾਰ ਲਈ ਫੋਟੋ, ਠੀਕ ਆ?
ਬੀਬੜ ਲਾ ਲਈ ਚੰਗਾ, ਫਿਰ ਵਧੀਆ ਜਿਹਾ ਬਣ ਜਾਂਦਾ ਕੇਰਾਂ ਬੀਬੜ।
ਕੀ ਲਾਵਾਂ?
ਉਹ ਬੀਵਲ ਫਿਲਟਰ ਕਹਿੰਦਾ
ਆ ਦੂਜਾ 2 ਨੰਬਰ ਵਾਲਾ
ਦੂਜਾ ਹਾਂ।
ਤੂੰ। ਇਹ ਇੱਥੇ ਖੜੀ ਹੋਊਗਾ ਐ ਕਰਕੇ, ਚੰਗਾ?
ਆ ਯਾਰ ਰੋੜੇ ਨੇ
ਉਧਰੋਂ ਆਉਣਾ ਮੈਂ ਛਾਲ ਮਾਰਦਾ ਆ ਕੇ, ਠੀਕ ਆ?
ਹਾਂ ਬਈ।
ਖਿੱਚ ਵੜਾ ਮੈਨੂੰ।
ਥੋੜੇ ਦੂਰੋਂ ਮਾਰੂ।
ਭਾਂ ਜੋ ਠੰਡਾ ਹੋ ਪਾਣੀ ਬਹੁਤ ਬਹੁਤ ਠੰਡਾ ਪਾਣੀ।
ਬਈ ਨਹਾ ਕੇ ਜਾਵਾਂਗੇ, ਵੀਡੀਓ ਬਣਾ ਕੇ ਦੇਖੀ।
ਲਾਸਟ ਫਰੇਮ ਦੇਖ ਲੈ, ਨਾਲੇ ਸ਼ਾਂਤੀ ਆ, ਸ਼ਾਂਤ ਜਿਹੜੀ ਤੂੰ ਭਾਲਦਾ ਹੈ।
ਇੱਥੋਂ ਖੜੇ ਹੋ ਜਾਓ ਸਾਰੇ।
ਇੱਧਰ ਸੀ ਨਾ, ਇੱਧਰ ਖੜਾ ਹੋ।
ਮੇਰਾ ਤਾਂ ਸਾਰਾ ਮੇਕਅਪ ਖਰਾਬ ਹੋ ਗਿਆ ਬੂਥੜ ਤੇ ਧੱਪਿਆ ਸੀ ਜਿਹੜਾ।
ਹਾਂ,
ਲੰਘ ਜਾ, ਲੰਘ ਜਾ ਮੁੰਡੇ ਮਗਰ। ਗੱਗੀ ਇੱਥੇ ਹੀ ਲੰਘਿਆ ਇਹਦੇ ਮਗਰ।
ਮੈਂ ਮੈਨੂੰ ਪਤਾ ਸੀ ਤੇਰੀ ਕਰਤੂਤ ਦਾ, ਸੁੱਖੀ ਸਾਂਦੀ ਨਹੀਂ ਜਾਂਦਾ ਤੂੰ।
ਕਈ ਵਾਰ ਇਹ ਕੈਮਰਾ ਘੁਮਾ ਦਿੰਦਾ ਹੁੰਦਾ, ਤੂੰ ਉਧਰ ਮਗਰ।
ਇੱਧਰ ਹੀ ਆ ਜਾ, ਮੇਰੇ ਪਿੱਛੇ ਰਿਹਾ ਕਰੋ।
ਕਦੇ ਹੱਸ ਕੇ ਕਿਹਾ ਮੱਖੀ ਮੁੱਖੀ ਲੈ ਕੇ।
ਉਹ ਚਲਾਈ
ਇਹਦਾ ਨਹਿਰ ਚ ਆਉਂਦਾ ਨਹਾਉਣ ਦਾ ਨਜ਼ਾਰਾ ਤਾਂ ਫਿਰ
ਕਲੋਜ਼ ਨਾ ਆ ਜਾ ਮਾੜਾ ਜਿਹਾ।
ਹੈ।
ਨਾ, ਇੱਥੋਂ ਦੂਰ ਆਉ।
ਓਏ ਐ ਨਹੀਂ, ਦੂਜੇ ਲੋਟ ਖਿੱਚ ਐ ਐ।
ਹਾਂ, ਕੋਲੋਂ ਜ਼ਿਆਦਾ ਮਾੜਾ ਜਿਹਾ।
ਓਏ ਤੂੰ ਬੈਗ ਮੋਢਿਆਂ 'ਚ ਫਸਾ, ਬੈਗ ਮੋਢਿਆਂ 'ਚ ਫਸਾ ਕੇ ਇੱਥੇ ਖੜ ਹਨਾ ਆ ਉਰੇ ਹਨਾ, ਇੱਥੇ ਖੜ।
ਹਾਂ ਬਈ, ਇੱਧਰ ਖੜੀ ਹੋਵੇ, ਇੱਧਰ ਛਾਲ ਮਾਰੋ।
ਪਾਣੀ ਆਉਣਾ ਚਾਹੀਦਾ, ਪਤਾ ਲੱਗੇ ਚੰਗਾ।
ਆਹ ਹਿਸਾਬ ਨਾਲ ਖਿੱਚਦੇ।
ਛਾਲ ਮਾਰੂਗਾ ਉਹ।
ਇਹਦਾ ਐਕਸਐਲ
ਹਾਂ,
ਦੁਬਾਰੇ ਹੌਲੀ ਕਿਤੇ ਨਹੀਂ ਮਾਰੀ
ਬਲੌਗਰ।
ਥੱਲੋਂ ਉੱਥੇ ਖੜ,
ਸਾਲ, ਹੌਲੀ ਕਿਤੇ ਨੇ ਮਾਰੀ ਜਿਹੜਾ ਉਹ ਹੋ ਜੇ।
ਇੱਧਰ ਹੋ ਜਾ ਮਾੜਾ ਹੋਰ।
ਇੱਧਰ ਨੂੰ ਹੋ ਜਾ। ਹੋਰ
ਫੋਟੋ ਹੀ ਚੱਕ ਲੈ
ਬਸ।
ਆਵਾਂ, ਖਿੱਚੀ ਜਾਈ ਚੰਗਾ।
ਆ ਜਾ। ਹਾਂ ਹਾਂ,
1 2 3। ਦੇਖ ਨਾ, ਇਹ ਤਾਂ ਠੀਕ ਰਿਹਾ।
ਗੋਡੇ ਫੇਰ ਜਿਹੜਾ ਬਾਈ ਜਿਹੜਾ ਆ ਆਇਆ ਸੀ ਉਹ ਹੋਣਾ ਚਾਹੀਦਾ ਯਾਰ,
ਆਏ ਕਰੇ ਜਿਹੜਾ ਉਹਨੇ ਪਾਣੀ ਤੋਂ ਆ ਦੇ ਆਇਆ ਪਾਣੀ ਤੋਂ ਉੱਤੇ।
ਉਹ ਹੋਣਾ ਚਾਹੀਦਾ ਮੇਨ ਉਹ ਆ।
ਓਏ ਹੋਰ ਨਹੀਂ, ਇਧਰ ਉਹ ਬੁਲਾ ਰਿਹਾ।
ਜਿਹੜਾ ਉਹ ਉੱਚੇ ਕਰਿਆ ਸੀ ਐ ਜੇ।
ਇਹ ਗਰਮ ਹੋ ਗਿਆ ਕਰਕੇ ਹੋ ਗਿਆ ਥੋੜਾ ਫਲੋ ਵਾਲਾ ਕੀਤਾ ਗਰਮ ਹੋਇਆ ਕਰਕੇ।
ਇਧਰ ਹੋਰ ਕਰੀ,
ਉਰੇ
ਇਧਰ ਕਰ, ਇਧਰ ਹੋਰ ਕਰ।
ਲੈ ਮੈਂ ਆਉਣਾ ਬੱਚੋ।
ਇੱਥੇ ਆ ਲੱਤਾਂ ਨਹੀਂ, ਦੂਜੇ ਲੋਟ ਖਿੱਚਾ।
ਲਵੀ ਦਾ ਜੀ ਕਰੀ ਜਾਂਦਾ ਨਹਾਉਣ ਨੂੰ ਹਨਾ ਓਏ ਲਵੀ।
ਹੋਰ ਓਏ ਐ ਕਰ, ਓਏ ਇੱਕ ਫੋਨ ਹੋਰ ਕਿਹਦੇ ਕੋਲੇ ਆ?
ਆ ਸੀਗਾ
ਤੂੰ ਐ ਕਰ, ਐਂ ਖਿੱਚਾ ਇੱਕ ਫੋਟੋ। ਹਜੇ ਉਹਨਾਂ ਚਿਰ ਕਲਿੱਕ ਨਾ ਕਰੀ ਜਿੰਨਾ ਚਿਰ ਮੈਂ ਸਾਲ ਨਹੀਂ ਚੱਕਦਾ। ਜਦੋਂ ਸਾਲ ਚੱਕਤੀ, ਮੈਂ ਤੈਨੂੰ 1 2 3 ਕਹੂੰ, ਉਦੋਂ ਖਿੱਚੀ ਚੰਗਾ। ਉਸ ਤੋਂ ਬਾਅਦ ਬਿਨਾਂ ਉਹ ਤੋਂ ਖਿੱਚੀ, ਬਿਨਾਂ ਪੋਰਟਰੇਟ ਤੋਂ।
ਆਜੋ ਬਈ।
ਬਣਾਈ ਚੱਲ।
ਲਵੀ ਦਾ ਜੀ ਕਰੀ ਜਾਂਦਾ ਨਹਾਉਣ ਨੂੰ
ਪੰਜ ਗੁਣਾ ਚ ਵੀ ਕਰਦੇ
ਆ ਚੱਲ
ਹਨਾ
ਕਰ, ਇੱਕ ਚ ਵੀ ਕਰਦੇ ਕਰ, ਠੀਕ ਹੈ?
ਕਰ
ਬਾਲਾ ਜੀ ਕਰੀ ਜਾਂਦਾ ਨਾ ਵੀ ਸੱਟ ਲਾ ਦੇ ਉੱਤੇ ਬਈ ਸਾਨੂੰ ਇਹ ਨਜ਼ਾਰਾ ਆ ਗਿਆ
ਲਵੇ ਵੀ ਕਰਦੇ ਕਰ, ਦੂਰ ਵੀ ਕਰਦੇ।
ਹੈ।
ਗਰਮੀ ਚ
ਜੀ ਐ ਲੱਗਦਾ ਵਿੱਚ ਮਾਰਦਾ।
ਲੈ ਚਲਾਤੀ,
ਕਲਿੱਕ ਤੇ ਕਲਿੱਕ, ਕਲਿੱਕ ਤੇ ਕਲਿੱਕ, ਕਲਿੱਕ ਤੇ ਕਲਿੱਕ।
ਲੈ ਫੋਨ ਦੇਖੀ ਹੁਣ, ਇੱਥੋਂ ਇੱਥੋਂ ਖੜਾ ਕਰ ਦੇ। 1 2 3 ਕਰ।
ਆ ਜਿਹੜਾ ਉੱਤੇ ਗਿਆ ਸੀ, ਫਲਾਈ ਕੀਤਾ ਸੀ, ਇਹ ਹੋਣਾ ਚਾਹੀਦਾ।
ਆ ਗਿਆ।
ਦੇਖਾਂ ਫੜਾਈ।
ਹਾਂ, ਫਲਾਈ ਖਿੱਚਦਾ ਹੀ ਨਹੀਂ ਛੇਤੀ।
ਤੂੰ ਐ ਕਰ, ਇਹਨੂੰ ਉਹ ਤੋਂ ਦੂਜੇ ਲੋਟ ਕਰ।
ਤਾਂ
ਤੇਰੇ ਵਾਲੇ ਇੱਥੇ ਖਿੱਚ ਕੇ ਦੇਖ ਲੈਂਦੇ ਫਲਾਈ ਵਾਲੀ।
ਓਏ ਇਹਨੂੰ ਦੂਜੇ ਲੋਟ ਕਰ ਯਾਰ ਰਵੀ।
ਟੇਢੇ ਟੇਢੇ ਲੋਟ
ਆਹ ਤਾਂ ਆ ਗਈ ਬਈ ਯਾਰ।
ਦੇਖਾਂ ਇਹਨੂੰ ਰਵੀ, ਦੂਜੇ ਲੋਟ ਕਰ
ਸਿੰਪਲ ਖਿੱਚੇ, ਬਿਨਾ ਪੋਰਟਰੇਟ ਤੋਂ।
ਜੇ ਮਾੜਾ ਜਿਹਾ ਹੋਰ ਥੱਲੇ ਆ ਜਾਂਦਾ ਫਿਰ ਗੱਲ ਬਣ ਜਾਂਦੀ।
ਇਹਨੂੰ।
ਹਾਂ, ਬਿਨਾ ਨਾ ਇਹ ਪੋਰਟਰੇਟ ਤੇ, ਬਿਨਾ ਪੋਰਟਰੇਟ ਤੋਂ ਸਿੱਧੀ ਖਿੱਚੀ ਹੈ, ਸਿੰਪਲ ਆ।
ਓਏ ਬਿਨਾ ਪੋਰਟਰੇਟ ਤੋਂ, ਇਹ ਪੋਰਟਰੇਟ ਤੋਂ ਦੂਜੇ ਲੋਟ ਕਰ, ਬਿਨਾ ਪੋਰਟਰੇਟ ਸਿੱਧੀ ਖਿੱਚੋ ਰਾਂ ਫੜੇ, ਮੈਂ ਤੈਨੂੰ ਕਰਕੇ ਦੇਵਾਂ।
ਇਹ ਤਾਂ ਆਈ ਆ।
ਫੋਟੋ ਬਹੁਤ ਸੋਹਣੀ ਆਈ।
ਦੇਖਾ ਬਾਲੀ ਸੋਹਣੀ
ਫੋਟੋ ਤੇਰੀ ਬਾਲੀ ਸੋਹਣੀ ਫੋਟੋ ਆਈਆਂ।
ਉਧਰ ਕਰੀ, ਉਧਰ ਕਰੀ ਹੁਣ। ਉਹ ਚ ਕਰ 1 2 2 ਚ ਇੱਥੇ ਕਰ, 3 ਚ ਕਰੀ, 3 ਚ ਆਊ ਫੋਟੋ, ਥੋੜਾ ਦੂਰ ਹੋ ਜਾ ਬਸ। ਬਾਹਰ ਇੱਥੇ ਖੜ ਜਾ। ਲੈ ਖਿੱਚ ਲੈ ਵੀ ਉਹ ਮੈਨੂੰ।
ਆ ਜਾ ਬਾਈ।
ਪਾਣੀ ਜਾਂ ਭਾਂ ਦਾ ਯਾਰ, ਕੱਲੀ ਕੱਲੀ ਨੱਚ ਫਿਰਦਾ ਮੈਂ। ਖਿੱਚ ਖਿੱਚ, ਚੱਪਲੀ ਚੱਕ ਓਏ।
ਚੱਪਲਾਂ ਬਾਜੀਆਂ ਮਾਰ ਸਾਲਾ, ਕਈ ਵਾਰ ਕਿੱਲ ਕੁੱਲ ਹੁੰਦੇ ਨੇ।
ਸਿੱਧੀ ਕਰੇ ਜੀ।
ਆ ਉਰੇ।
ਤਾਂ ਉਹ ਚੱਪਲਾਂ ਫੜਾ ਦੇ ਉਹਨੂੰ, ਚੱਪਲਾਂ ਫੜਾ ਦੇ ਮੋਟੂ, ਕਿੱਲ ਕੁੱਲ ਹੁੰਦੇ ਨੇ ਕਈ ਵਾਰ।
ਰੋੜੇ ਪਾਏ ਦੇ।
ਹੁਣ ਤਾਂ ਬੱਚੀ ਜਾਣ ਚਾਹੇ ਲੈ।
ਚੱਪਲਾਂ ਦਾ ਪਾਲੋ ਬਾਈ।
ਕੁਛ ਨਹੀਂ, ਉਹ ਚੱਪਲਾਂ ਪਾ ਕੇ ਕਿੱਥੇ ਸਾਲ ਵੱਜੂ ਯਾਰ।
ਚਲੋ।
ਇਹ ਚ ਖਿੱਚੀ ਜਾਂਦੇ ਤੇਜ਼ ਤੇਜ਼ ਨਾਲੇ।
ਹਾਂ ਲੈ, ਇੱਕ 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 ਦੋ ਤਿੰਨ, ਖਿੱਚੀ ਚੱਲ।
ਦੋ।
ਆਈ ਆ ਕੋਈ?
ਆਹ ਬਲੌਗ ਬਣਾਈ ਚੱਲ, ਆਹ ਬਲੌਗ ਚੱਲੂ।
ਦੇਖ, ਇਹ ਬਣਾਉਣੀ ਸਿਖਾਲੀ ਹੈਗੀ। ਇਹ 7 ਸਾਲਾਂ ਬਾਅਦ ਇਤਿਹਾਸ ਦੁਬਾਰੇ ਦੁਹਰਾ ਰਿਹਾਂਗੇ।
ਇਹ ਦੁਬਾਰੇ ਆ ਰਹੀਆਂ ਨੇ ਚੀਜ਼ਾਂ ਮਜ਼ਾ।
ਆ ਗਈ ਨਾ,
ਅੱਧੇ ਪਾਣੀ ਚ ਲੱਤਾਂ ਵਿਚਾਲੇ ਦੇ ਖੰਭੇ ਦੇ।
ਦੇਖਾਂ
ਉਹਦਾ ਰੇਖ ਨਹੀਂ ਹੈਗਾ।
ਮੜਾ ਮੈਨੂੰ ਜੂਗਾ ਜ਼ੂਮ ਕਰਕੇ ਦੇਖੀ, ਫੋਟੋ ਸਾਫ਼ ਨਹੀਂ, ਦੁਬਾਰੇ ਖਿੱਚਾਂਗੇ ਯਾਰ।
ਦੇਖੀ ਫੜਾ ਹੀ ਇੱਧਰ ਜਾਣਾ।
ਫੋਟੋ ਮੇਨ ਆਪਣੀ ਹੈ।
ਉਹਦੀ ਸਾਫ ਤੇਰੀ ਨਹੀਂ ਸਾਫ ਯਾਰ। ਆ ਦੇਖ, ਆ ਦੇਖ।
ਆਹ ਦੇਖ ਓਏ, ਮੇਰਾ ਉਹਦੇ ਵਾਂਗੂ ਆ, ਦੂਮ ਵਾਲੇ ਵਾਂਗੂ ਆਉਂਦਾਗਾ, ਦੂਮ ਵਾਲੇ ਵਾਂਗੂ ਆਉਂਦਾ।
ਆਹ ਘੈਂਟ ਆ ਬਾਈ ਓਏ।
ਫੋਟੋ ਬੜੀ ਸਵਾਦ ਆਈ ਓਏ।
ਮੈਂ ਤੈਨੂੰ ਆਖਿਆ ਨਾ, ਮੈਂ ਆਹ ਚਾਹੀਦਾ।
ਆ ਚਾਹੀਦੀ ਤੈਨੂੰ ਕੀ ਕਹਿੰਦੀ, ਦੂਮ ਵਾਲੇ ਵਾਂਗੂ ਆਉਂਦਾ ਹੈ।
ਆ ਵੀ ਘੈਂਟ ਆ ਬਾਈ, ਆ ਵੀ ਘੈਂਟ ਹੈ।
ਇਹ ਨਹੀਂ, ਉਹ ਘੈਂਟਾ ਉਹ ਦਿਖਾਈ ਮੈਨੂੰ, ਲਾਈਕ ਕਰੀ।
ਉਹ ਬਾਲੀ ਘੈਂਟ ਆ, ਸਾਰੀ ਹਵਾ ਚ ਹੈ ਇਹ।
ਉਹ ਮੇਰੀ ਫੋਟੋ ਕਲੀਅਰ ਹੈ, ਦੇਖੀ ਮੇਰੀ ਫੋਟੋ ਕਲੀਅਰ ਆ।
ਸਾਰੀ ਹਵਾ ਚ ਹੈ।
ਕਲੀਅਰ ਹੈ ਮੈਨੂੰ ਤਾਂ ਲੱਗਦਾ ਬਾਈ।
ਦੇਖਾਂ ਉਹ
ਮੈਂ ਖਿੱਚਦਾ ਆ ਕੇ ਅੰਦਰ ਇੱਕ ਵਾਰ,
ਸਾਰੀ ਹਵਾ ਚ ਹੈ।
ਤੂੰ
ਕੁਛ ਨਹੀਂ ਹੁੰਦਾ।
ਇਹਨੂੰ ਵੀ ਵੜਨ ਦਾ ਚਾਅ ਹੋਇਆ ਪਿਆ ਭੈਣ ਦੇ ਯਾਰ ਨੂੰ,
ਮੋਬਾਈਲ ਨੰਬਰ
ਇਹ ਉੱਬਲਾ ਸੁੱਬਲੀ ਮੱਚੀ ਜਾਂਦੀ ਆ ਵੀ
ਇਹਨੂੰ ਵੜਨ ਦਾ ਚਾਅ ਹੋਇਆ ਪਿਆ ਗਾ। ਦੇਖ ਲੈ,
ਉੱਥੇ ਕਿਹੜਾ ਮੋਬਾਈਲ ਨੰਬਰ ਚਾਹੀਦਾ?
ਕਦੋਂ ਪਾਣੀ ਚ ਵੜਾਂ ਮੈਂ।
ਇਹ ਇਹੋ ਜਿਹਾ ਕੈਮਰਾ ਮੈਂ ਇਹਨਾਂ ਨੂੰ ਚਾਅ ਰਹਿੰਦਾ ਹੈਗਾ ਵੀ ਆਪਾਂ ਪਾਣੀ 'ਚ ਵੜ ਜਾ। ਲੈ ਆ ਫਿਰ ਐਂ
ਕੌਣ ਕਹਿੰਦਾ
ਉੱਬਲਾ ਸੁੱਬਲੀ ਇਹ।
ਕਰ, ਲੋਰ ਲਾਉਣੀ ਪਊ ਤੈਨੂੰ।
ਲੋਰ ਲਾ ਦੇਣਾ ਬਾਈ।
ਲੋਰ ਲਾ ਕੇ ਤੂੰ ਐਂ ਕਰ, ਤੂੰ ਬਾਹਰੇ ਚੱਲ, ਤੇਰੇ ਕੋਲੇ ਮਾਈਕ ਆ।
ਯਾਰ ਤੇਰੇ ਦਿਮਾਗ 'ਚ ਫਰਕ ਹੈਗਾ। ਮੈਨੂੰ ਐ ਦੱਸ, ਉੱਥੇ ਕਾਹਦੇ ਵਾਸਤੇ ਮੋਬਾਈਲ ਨੰਬਰ ਭਰਨਾ?
ਇਹਨੂੰ ਖਿੱਚੋ, ਹੈਪੀ ਨੂੰ ਖਿੱਚੋ।
ਚਲੋ ਤੇਰਾ ਨਾਂ ਭਰਨਾ ਚੱਲ,
ਆ ਖਿੱਚੀ ਓਏ ਕਾਲੂ, ਹੈਪੀ ਨੂੰ ਖਿੱਚ ਕਾਲੂ।
ਇੱਥੇ ਭੈਣ ਚੋਦਾ ਪਤਾ ਨੀ ਕੀ ਪਿਆ ਯਾਰ, ਪੈਰ 'ਚ ਵੱਜਦਾ।
ਉੱਥੇ ਕਾਹਦੇ ਮੋਬਾਈਲ ਭਰਨਾ ਹੈਗਾ? ਉੱਥੇ ਤਾਂ ਇਹ ਨਹੀਂ ਪਤਾ ਹੈਗਾ, ਕੱਲਾ ਨਾਮ ਹੀ ਭਰਨਾ ਬਸ। ਬਸ ਉਹ ਤੋਂ ਬਾਅਦ ਪੇਪਰ ਖੋਲ ਕੇ ਦੇ ਦੇਣਗੇ ਉਹ ਤੋਂ ਬਾਅਦ।
ਲੈ ਐਂ ਕਰੀ, ਮੇਰੀ ਗੱਲ ਸੁਣ, ਤੂੰ ਫਿਰ ਪੋਰਟਰੇਟ ਦੀ ਖਿੱਚ ਲਈ।
ਮੈਂ ਪੋਰਟਰੇਟ ਖਿੱਚੂ।
ਓਏ ਇੱਥੋਂ ਦੀ ਆ ਜਾ।
ਆ ਦੇ, ਇੱਥੇ ਵੱਜਦਾ ਤੇਰਾ ਪੈਰ।
ਆ ਦੇ ਉਰੋਂ ਜਾਣਾ ਬਾਈ।
ਹਾਂ, ਇਹਦੇ ਆ ਮੇਰੇ ਢੂਕਣੇ 'ਚ ਵੱਜਿਆ ਹੋਇਆ।
ਉਰੇ ਆਇਆ ਤੂੰ।
ਆਹ ਆ ਇੱਟ ਵੱਜੀ ਮੇਰੇ
ਇੱਥੇ ਵੱਜਦਾ ਤੇਰਾ ਪੈਰ।
ਕੌਣ ਮੈਂ?
ਢੂਕਣੇ, ਜਿਹੜਾ ਉਹ ਰੋੜਾ ਕੱਢਿਆ ਉਹਨੇ।
ਆ ਵੀਡੀਓ ਬਣਾਈ ਜਾਂਦਾ
ਤੂੰ ਤਾਂ ਸਾਵੇਂ ਤਾਂ ਹੋ ਕੇ ਬਣਾ ਲੈ ਇਹਨੂੰ।
ਹੋਰ ਗਰਮ ਹੋ ਜਾਊ, ਪਰਾਂ ਹੋ ਜਾ ਬਈ ਨਾਲ ਉਹਦੇ।
ਬੜਾ ਠੰਡਾ ਪਾਣੀ ਆਣਾ ਬਾਈ।
ਹਾਂ, ਇੱਧਰ ਆ।
ਇਹਦਾ ਬਾਲਾ ਠੰਡਾ ਹੈ।
ਇਹਦਾ ਨਹਿਰ ਚ ਨਵਾਵਾਂਗੇ ਤੈਨੂੰ।
ਉਹ ਮੰਜੇ ਤੇ
ਦੋਨੇ ਮੈਂ ਕਿਹਾ ਇੱਧਰ ਰੱਖ ਦੋ। ਮੈਂ ਕਿ ਤੇਰੇ ਵਾਲਾ
ਬੰਦਾ ਭਈਆ
ਨਿਕਲਿਆ ਹੈਪੀ, ਨਿਕਲਿਆ।
ਠੀਕ ਆ, ਰੱਖ ਜੇ
ਨਿਕਲਿਆ ਜੀ, ਨਿਕਲਿਆ। ਉਹ ਦੱਸੋ ਜੀ, ਆਇਆ ਕੁਝ ਕਰਨਾ ਪੈਂਦਾ।
ਇੱਧਰ ਰੱਖ ਦੇ। ਲੈ ਆ ਬਾਈ, ਉੱਥੇ ਹੈਪੀ ਖਿੱਚ ਮੈਨੂੰ ਆਇਆ। ਤੂੰ ਖਿੱਚ ਯਾਰ, ਹੈਪੀ ਦੇ ਬਸ ਦਾ ਰੋਗ ਨਹੀਂ।
ਆਹ ਦੇਖੋ, ਝੋਟਾ ਤਾਂ ਰੱਖਿਆ, ਬੰਦੇ ਖਿੱਚਣ ਨਹੀਂ ਰੱਖਿਆ ਝੋਟਾ ਨਾਲ।
ਨਾਟ ਗਿਆ ਸਾਰੇ ਉਹ ਕੁਝ ਮਿਲੂ ਆਪਣੇ ਕੋਲੇ, ਜਾਣ ਵਾਲਾ ਬੰਦਾ
ਬੰਦੇ ਖਿੱਚਣ ਵਾਲੀ
ਸਾਰੀ ਸਹੂਲਤਾਂ, ਜਾਨ ਵਾਲਾ ਆ ਖੜਾ ਹੈਗਾ, ਸਾਲਾਂ ਵਾਲਾ ਉਹ ਖੜਾ ਹੈਗਾ।
ਹਾਂ। ਇਹਨਾਂ ਹੀ ਕਰਦੇ ਯਾਰ, ਦੂਰ ਆ ਯਾਰ।
ਲੈ ਇੱਥੇ ਆ ਖੜ ਬਈ। ਲੈ ਪੋਰਟਰੇਟ ਲਾਏਗਾ?
ਮੈਂ ਤੈਨੂੰ ਕੀ ਫੋਨ ਹੋਣਾ ਦਾ ਮੈਂ ਪਾਸਵਰਡ ਹੀ ਭੁੱਲ ਗਿਆ ਸੀ।
ਆਪਰੇਟ ਲਾ ਦੇ।
ਥੋੜਾ ਦੂਰ ਹੋ ਲਵੀ, ਪਾਣੀ ਪਾ ਦੇ।
ਸਾਰਾ ਕੁਝ ਆਊ ਬਈ ਫੋਟੋ ਛਾਲ ਮਾਰੋ।
ਬਈ ਉਵੇਂ ਹੀ ਕਰੀ ਚੰਗਾ, ਐ ਅੱਖਾਂ ਹੀ ਕੱਢ ਕੇ। ਹਾਂ ਮੈਂ
ਮਾੜਾ ਵੀਰ ਇਧਰ ਨੂੰ ਹੀ ਮਾੜਾ।
ਦੇਖ,
ਆਹ ਘੰਟਾ ਫੋਟੋ ਬਾਈ ਫਿਰ।
ਦੇਖਾਂ। ਹੁਣ ਇੱਕ ਦੂਜੇ ਲੋਟ ਖਿੱਚਾ, ਉਹ ਕਲੀਅਰ ਖਿੱਚੀ ਫੋਟੋ ਬਿਨਾ ਪੋਰਟਰੇਟ ਤੋਂ, ਪੋਰਟਰੇਟ ਤੋਂ ਬਿਨਾ ਖਿੱਚਾ।
ਆਹ ਜਮਾ ਕਲੀਅਰ ਹੈ ਬਾਈ, ਖਿੱਚਦਾ ਬਾਈ। ਚਲੋ
ਲੈ ਆ ਓਏ, ਹਾਏ ਹਾਂ ਆਪਣਾ ਜੋਧਿਆ
ਨਟ ਗਿਆ ਨਾ।
ਖਿੱਚ ਓਏ, ਪਾਣੀ ਤੇਜ਼ ਆ ਤੇਰੀ ਨਾ ਯਾਰ।
ਨਾਟਕ ਯਾਰ। ਪਾਣੀ ਉਹ ਮੋਟਰ ਚੱਲੀ ਜਾਂਦੀ ਆ ਉੱਥੇ ਪੀਆ।
ਉਹ ਮੋਟਰ ਤੇ ਜਾਂਦੇ ਆ ਦੂਰ ਹੀ ਵਾ।
ਜਿਹਦਾ ਜ਼ੋਰ ਲੱਗ ਰਿਹਾ ਉਹਦਾ ਕੀ ਬਣਦਾ ਹੋਊਗਾ।
ਲੈ ਇੱਥੇ ਬਸ ਹਟ ਜਾ ਇੱਕ ਮਿੰਟ। ਨੌਵੀਂ 10ਵੀਂ ਸਾਲ ਆ ਇਹ
ਚਲੋ ਬਾਈ
ਹੂੰ।
ਹੈ। 1 2 3।
ਇਹਦਾ ਫੜ ਬਾਬਾ
ਲੈ ਪੱਗ ਵੀ ਗਿੱਲੀ ਹੋ ਗਈ ਸਾਰੀ ਮਗਰੋਂ ਯਾਰ। ਦੇਖਾਂ
ਹਾਂ ਮਾਰਦੇ ਆ, ਹੋਰ ਕੀ ਕਰਦੇ ਆ, ਕੋਈ ਗੱਲ
ਆਈ ਕੋਈ
ਔਖਾ।
ਬਹੁਤ ਮਿਹਨਤ ਲੱਗ ਰਹੀ ਆ ਬਾਈ ਦੀ।
ਹੂੰ।
ਉਹ ਫੋਟੋ ਵਾਲੀ ਸੋਹਣੀ ਆਈ ਆ ਯਾਰ।
10 12 ਛਾਲਾਂ ਮਾਰਤੀਆਂ ਘੱਟੋ ਘੱਟ।
ਆਹ ਬੜੀ ਘੈਂਟ ਆਈ ਸੀ ਬਾਈ ਯਾਰ। ਆਹ ਦੇਖਦਾ ਕੀ ਦਾ ਬਣਿਆ ਪਿਆ ਬਾਈ, ਉਹ ਮੂੰਹ ਨਹੀਂ ਆਇਆ ਉਹਦਾ।
ਆਈ ਕਿ ਉਹ ਨਹੀਂ ਆਇਆ।
ਅਸਲ ਉਹੀ ਫੋਟੋ ਵਾਲੀ ਸੋਹਣੀ ਹੈ ਜਿਹੜੀ ਉਹ ਆਈ ਹੈ ਇਹਦੀ।
ਉਹ ਸੋਹਣੀ ਆਈ ਆ ਫੋਟੋ।
ਹਾਂ।
ਚੱਲ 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 ਚੱਲ, ਹੈਪੀ ਵਾਲੀ ਫੋਟੋ ਲਾਈਕ ਕਰੀ।
ਇਹ ਤਾਂ ਲਾ ਕਰੀਏ ਲਾਈ।
ਆ ਫੋਟੋ ਦਾ ਵਾਲੀ ਸਰਾਈ
ਓਏ ਉਹ ਫੋਟੋ ਬਾਹਲੀ ਘੈਂਟ ਆ, ਉਹ ਫੋਟੋ ਜਿਹੜੀ ਤੂੰ ਸਾਰੇ ਹੀ ਹਵਾ ਚ ਨਾਲ ਤੇਰੇ ਲੱਤਾਂ ਮੁੜੀਆਂ ਨਾਲੇ ਬਾਹਾਂ ਉਹ ਨੇ,
ਇਹਦਾ ਫੋਟੋ ਦਾ ਆਈ ਹਾਂ ਐਡਿਟ ਕਰਕੇ ਆ ਫੋਟੋ ਕਲਰ ਕਲਰ
ਆਹ ਐਂਡ ਫੋਟੋ
ਬਾਹਲੀ ਘੈਂਟ ਲੱਗੂ।
ਕਰਕੇ ਘੈਂਟ ਲੱਗ।
ਸਿਰਾ ਕਰ ਗਿਆ ਕੈਮਰਾਮੈਨ ਤੂੰ।
ਤੁਸੀਂ ਹੁਣ ਐ ਕਰੋ, ਹੁਣ ਉਹ ਹਿਸਾਬ ਨਾਲ ਰੱਖ ਵੀ ਕੈਮਰਾ ਤੇ ਮਾਈਕ ਵਾਲਾ ਬੰਦਾ ਨੇੜੇ ਹੋ ਜੇ। ਹੈਪੀ ਤੂੰ ਮਾਈਕ ਲੱਗਿਆ ਤੇਰੇ ਨੇੜੇ ਹੋ ਜਾ।
ਲਾ ਲਾ ਨਾ ਲਾ ਤਾਂ ਮੈਂ ਤਾਂ ਜਿੱਥੇ ਮਰਜ਼ੀ ਖੜਾ ਲਾ।
ਹੈ ਤੇਰੇ ਲੱਗਿਆ ਹੋਇਆ ਫਿਰ ਹੁਣ ਮੇਰੇ ਤਾਂ ਮਾਈਕ ਲੱਗਣਾ, ਮੇਰੇ ਕੱਪੜੇ ਗਿੱਲੇ।
ਤੇਰੇ ਲੱਗਿਆ ਬਾਈ।
ਤੁਸੀਂ ਐ ਕਰੋ, ਇੱਕ ਜਣਾ ਨੇੜੇ ਬਹਿ ਜਾਓ ਲਾ ਕੇ।
ਠੀਕ ਹੈ।
ਉਹ ਤੂੰ ਮੇਰਾ ਵਿੱਚ ਨਾ ਰਖਾਈ ਉਹ ਬੰਦਾ ਉਸ ਹਿਸਾਬ ਨਾਲ।
ਬਾਈ ਘਾਹ ਤੇ ਲਾ ਦੋ, ਘਾਹ ਤੇ ਲਾ ਦੋ, ਦਿਖਦਾ ਨਹੀਂ।
ਘਾਹ ਤੇ ਕਾਹਨੂੰ, ਘਾਹ ਤੇ ਪਾਣੀ ਪੂਣੀ ਨਾ ਪੈ ਜੇ।
ਪਾਣੀ ਪੈ ਜੂਗਾ, ਛਾਲ ਮਾਰੂ ਜਦੋਂ ਬੰਦਾ।
ਦੁਬਾਰੇ ਮਾਰੇਗਾ ਛਾਲ?
ਸਾਲ ਦੁਬਾਰੇ ਤਾਂ ਕਾਹਨੂੰ ਮਾਰ। ਇਹ ਤਾਂ ਪਤੀ ਦੀ ਕਾ ਮੈਨੂੰ ਐਂ ਕਰੇਗਾ ਬੇਈਮਾਨਾ ਤੇਰੇ ਮਨ 'ਚ।
ਵਿੱਚ ਹੀ ਆਓ। ਮੈਂ ਇਕੱਲਾ ਜੇ
ਲਾਉਣਾ ਨਹੀਂ ਹੁੰਦਾ ਤੈਂ।
ਨਾ ਫਿਰ ਟਾਈਮ ਤਾਂ ਮੈਂ ਪੂਰਾ ਕਰਨਾ ਹੀ ਆ।
ਉਧਰ ਨਹੀਂ ਆਉਂਦਾ ਮੈਂ ਉੱਥੇ ਹੀ ਕੱਢ ਦੇਣਾ ਇਕੱਲਾ ਮੈਂ ਲਾ ਕੇ।
ਹੈ
ਜੇ ਉਧਰ
ਇੱਥੇ ਮਾਈਕ ਲਾ ਕੇ ਖੜਦਾ
ਆ ਇੱਥੇ ਨੇੜੇ ਆ ਜਾ ਫਿਰ, ਪਰ ਤੂੰ ਫਰੇਮ ਘੁੰਮੇਗਾ ਨਹੀਂ ਯਾਰ।
ਇਕੱਲਾ ਉੱਥੇ ਹੀ ਕੱਢ ਦੇਣਾ ਮੈਂ।
ਮੈਂ, ਇਹਦੇ ਨਾਲ ਲੂੰਗਾ ਇਹਨੂੰ ਲੈਂਦੇ ਨੇ।
ਚੰਗਾ ਫਿਰ ਉਹ ਜਿਵੇਂ ਮਰਜ਼ੀ ਕਰ ਤੂੰ ਯਾਰ।
ਇਹ ਇੱਧਰ ਨੂੰ ਘੁੰਮ ਜੂ ਨਾ ਪਿੱਛੇ ਨੂੰ।
ਇਧਰੋਂ ਨਾ ਕੋਈ ਨਾ ਆ ਜੇ ਭਾਵੇਂ ਦੇ ਮਾਮੇ, ਛੇਤੀ ਕਰ ਲੋ।
ਲਓ ਜੀ ਫੜਿਓ ਕਰੋ।
ਲਾਸ ਲਾਈਆਂ ਨੇ ਮੇਰੇ ਨਾਲ।
ਇੰਨੇ ਇੰਨੇ ਵਾਰੀ ਜਾਣੇ ਪੈਂਦੇ।
ਤੇ ਸਹੀ ਗੱਲ ਹੈ, ਕਹਿੰਦਾ ਵੀਡੀਓ ਬਣ ਗਈ।
ਹੂੰ।
ਮੈਂ ਤਾਂ ਕਹਿੰਦਾ ਤੂੰ ਹੀ ਲਾ ਤੂੰ ਭੈਣ ਦਾ ਪਤਾ ਨਹੀਂ ਪੈਂਟ ਚੱਕੀ ਜਾਂਦਾ।
ਦੇਖ ਕਿੰਨੇ ਵਾਰੀ ਉਹ ਕਰਿਆ ਹੈਗਾ, 8 ਵਾਰੀ।
ਬਾਈ ਮੈਨੂੰ ਵੀ ਲੱਗਿਆ ਸੀ।
ਕੱਢ ਲਾ ਬਾਈ ਛੇਤੀ ਸੀਨ ਕਿਤੇ।
ਇਹਨੂੰ ਤੇਰੇ ਕੋਲ ਹੈਗਾ ਮੈਂ
ਪਾਣੀ ਭਰਦਾ ਪੈਂਟ ਤੇ। ਫੋਨ ਜੇ ਠੰਡੇ ਹੋ ਗਏ ਹੋਣਗੇ ਉਰੇ ਤਾਂ। ਹਾਂ ਬੋਲਦੀ ਆਏ ਪੱਟੀ ਜਾ।
ਚਲੋ।
ਦੇਖਦਾ ਨਾ ਮੈਂ ਪਾਣੀ ਕਾਲਾ ਮੈਂ ਜਾਂਦੀ ਨਾ ਬਾਈ ਦੇ।